6 ਅਪ੍ਰੈਲ 2018 ਨੂੰ Jaskirat singh Sidhu ਆਪਣੇ ਘਰੋਂ ਟਰੱਕ ਡਰਾਈਵਿੰਗ ਦੀ ਸ਼ਿਫਟ ਲਾਉਣ ਨਿਕਲਦਾ। ਇਹ ਇਹਦਾ ਦੂਜਾ ਵੀਕ ਹੁੰਦਾ ਵਾ ਟਰੱਕ ਇੰਡਸਟਰੀ ਦੇ ਵਿੱਚ। ਮੌਸਮ ਸਾਫ਼ ਤੇ ਸੂਰਜ ਚਮਕਦਾ ਹੁੰਦਾ। ਜਸਕੀਰਤ ਸਿੰਘ ਦੇ ਸੈਮੀ ਨਾਲ ਦੋ ਟ੍ਰੇਲਰ ਜੁੜੇ ਹੁੰਦੇ ਆ ਸੁਪਰ ਬੀ ਕਨਫੀਗਰੇਸ਼ਨ ਦੇ ਵਿੱਚ, ਜਿਹਨੂੰ ਆਸਟ੍ਰੇਲੀਆ ਵਿੱਚ ਆਪਾਂ ਬੀ ਡਬਲ ਕਹਿ ਦਿੰਦੇ ਆ। ਇਹ ਟਰੱਕ ਹਾਈਵੇ 335 ਉੱਪਰ ਵੈਸਟ ਬਾਉਂਡ ਟਰੈਵਲ ਕਰਦਾ ਸੀ ਤੇ ਲੋਡਡ ਹੀ 45,000 ਕਿਲੋਗ੍ਰਾਮ ਪੀਟ ਮੌਸ ਦੇ ਨਾਲ। ਕੈਨੇਡਾ ਦੇ ਸਸਕੈਚੁਅਨ ਪ੍ਰੋਵਿੰਸ ਦੇ ਵਿੱਚ ਆਮਲੀ ਨਾਮ ਦੇ ਇੱਕ ਛੋਟੇ ਜਿਹੇ ਟਾਊਨ ਲਾਗੇ ਹਾਈਵੇ 335 ਕ੍ਰਾਸ ਕਰਦਾ ਵਾ ਹਾਈਵੇ 35 ਨੂੰ। ਇਹ ਇੰਟਰਸੈਕਸ਼ਨ ਤੇ ਹਾਈਵੇ 335 ਉੱਪਰ ਸਟਾਪ ਸਾਈਨ ਲੱਗਾ ਵਾ, ਮਤਲਬ ਕਿ ਕੋਈ ਵੀ ਗੱਡੀ ਜੋ ਹਾਈਵੇ 335 ਉੱਪਰ ਚੱਲਦੀ ਆ, ਉਹਨੂੰ ਰੁਕ ਕੇ ਪਹਿਲਾਂ ਹਾਈਵੇ 35 ਉੱਪਰ ਚੱਲਦੀਆਂ ਗੱਡੀਆਂ ਨੂੰ ਰਸਤਾ ਦੇਣਾ ਪੈਂਦਾ ਤੇ ਫੇਰ ਕ੍ਰਾਸ ਕੀਤਾ ਜਾਂਦਾ। ਇਸ ਇੰਟਰਸੈਕਸ਼ਨ ਤੋਂ 301 ਮੀਟਰ ਪਹਿਲਾਂ ਹਾਈਵੇ 335 ਉੱਤੇ ਇੱਕ ਸਟਾਪ ਸਾਈਨ ਲੱਗਾ ਵਾ, ਜੋ ਦੱਸਦਾ ਵਾ ਅੱਗੇ ਆਉਣ ਵਾਲੇ ਇੰਟਰਸੈਕਸ਼ਨ ਬਾਰੇ, ਜਿੱਥੇ ਰੁਕਣਾ ਜ਼ਰੂਰੀ ਹੁੰਦਾ ਕ੍ਰਾਸ ਕਰਨ ਤੋਂ ਪਹਿਲਾਂ, ਤੇ ਇਹ ਇੱਕ ਤਰ੍ਹਾਂ ਦਾ ਇਸ਼ਾਰਾ ਹੁੰਦਾ ਵਾ ਡਰਾਈਵਰਾਂ ਨੂੰ ਆਪਣੀ ਗੱਡੀ ਤੇ ਟਰੱਕ ਸਲੋ ਕਰਨ ਦੇ ਲਈ। ਇਸ ਤੋਂ ਇਲਾਵਾ ਡਰਾਈਵਰਾਂ ਦਾ ਧਿਆਨ ਆਕਰਸ਼ਿਤ ਕਰਨ ਲਈ ਇੰਟਰਸੈਕਸ਼ਨ ਤੇ ਲੱਗੇ ਸਟਾਪ ਸਾਈਨ ਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੁੰਦੀ ਆ, ਜੋ ਹਰ 1 ਸੈਕਿੰਡ ਬਾਅਦ ਬਲਿੰਕ ਕਰਦੀ ਆ। ਹੁਣ ਹਾਈਵੇ 335 ਉੱਪਰ ਇੱਕ ਬੱਸ ਟਰੈਵਲ ਕਰਦੀ ਸੀ, ਜਿਹਦੇ ਵਿੱਚ ਸਵਾਰ ਹੀ Humboldt Broncos junior ice hockey team. ਇਹ ਟੀਮ ਚੱਲੀ ਹੀ ਲਾਗੇ ਹੀ ਪੈਂਦੇ ਨੈਪਵਿਨ ਨਾਮ ਦੇ ਇੱਕ ਟਾਊਨ ਇੱਕ ਆਈਸ ਹਾਕੀ ਮੈਚ ਖੇਡਣ। ਬੱਸ ਵਿੱਚ ਟੋਟਲ 29 ਜਾਣੇ ਸਵਾਰ ਸੀ, ਜਿਨ੍ਹਾਂ ਵਿੱਚ ਆਉਂਦਾ ਸੀ ਬੱਸ ਦਾ ਡਰਾਈਵਰ, ਆਈਸ ਹਾਕੀ ਦੀ ਟੀਮ ਤੇ ਨਾਲ ਉਹਨਾਂ ਦੇ ਕੋਚ ਤੇ ਸਪੋਰਟ ਸਟਾਫ, ਤੇ ਦੂਜੇ ਬੰਨੇ ਟਰੱਕ ਵਿੱਚ Jaskirat singh Sidhu ਇਕੱਲਾ ਹੁੰਦਾ। 6 ਅਪ੍ਰੈਲ 2018 ਦੀ ਸ਼ਾਮ 5 ਵਜੇ Jaskirat singh Sidhu ਹਾਈਵੇ 335 ਉੱਪਰ ਆਉਂਦਾ ਹੋਇਆ ਟਰੱਕ ਲੈ ਕੇ ਇੰਟਰਸੈਕਸ਼ਨ ਦੇ ਕੋਲ ਪਹੁੰਚਦਾ ਵਾ ਤੇ ਸ਼ਾਮੀ 5 ਵਜੇ ਹੀ ਹਾਈਵੇ 35 ਉੱਪਰ ਆਉਂਦੀ ਬੱਸ, ਜਿਹਦੇ ਵਿੱਚ ਹਾਕੀ ਟੀਮ ਸਵਾਰ ਹੁੰਦੀ ਆ, ਇਸ ਇੰਟਰਸੈਕਸ਼ਨ ਨੂੰ ਕ੍ਰਾਸ ਕਰਨ ਵਾਲੀ ਹੁੰਦੀ ਆ। ਹੁਣ ਰੋਡ ਰੂਲ ਦੇ ਮੁਤਾਬਕ Jaskirat singh Sidhu ਨੇ ਆਪਣਾ ਟਰੱਕ ਇੰਟਰਸੈਕਸ਼ਨ ਤੇ ਰੋਕ ਕੇ ਪਹਿਲਾਂ ਬੱਸ ਨੂੰ ਨਿਕਲਣ ਦੇਣਾ ਹੁੰਦਾ, ਉਸ ਤੋਂ ਬਾਅਦ ਕ੍ਰਾਸ ਕਰਨਾ ਹੁੰਦਾ। ਪਰ ਉਹਦੇ ਟਰੱਕ ਦੇ ਪਿੱਛੇ ਜਿਹੜੀ ਤਰਪਾਲ ਸੀ, ਉਹ ਢਿੱਲੀ ਹੋਣ ਕਰਕੇ ਉਹਦਾ ਧਿਆਨ ਕੁਝ ਸਕਿੰਟਾਂ ਲਈ ਭਟਕ ਜਾਂਦਾ ਵਾ ਤੇ ਉਹ ਸਟਾਪ ਸਾਈਨ ਮਿਸ ਕਰ ਦਿੰਦਾ ਤੇ ਉਹ ਇੰਟਰਸੈਕਸ਼ਨ ਤੇ ਬਿਨਾਂ ਰੁਕੇ 90 ਕਿਲੋਮੀਟਰ ਪਰ ਆਵਰ ਦੀ ਸਪੀਡ ਤੇ ਹਾਈਵੇ 335 ਉੱਪਰ ਆਉਂਦੀ 100 ਕਿਲੋਮੀਟਰ ਦੀ ਸਪੀਡ ਤੇ ਹਾਕੀ ਟੀਮ ਨੂੰ ਲੈ ਕੇ ਜਾਂਦੀ ਬੱਸ ਦੇ ਨਾਲ ਟਕਰਾਉਂਦਾ। ਇਹ ਇੱਕ ਟੀ-ਬੋਨ ਕ੍ਰੈਸ਼ ਹੁੰਦਾ ਵਾ ਤੇ ਟਰੱਕ ਬੱਸ ਦੇ ਆਲਮੋਸਟ ਫਰੰਟ ਵਾਲੇ ਹਿੱਸੇ ਨਾਲ ਟਕਰਾਉਂਦਾ ਵਾ ਤੇ ਇਹ ਟੱਕਰ ਇੰਨੀ ਭਿਆਨਕ ਹੁੰਦੀ ਆ ਕਿ ਬੱਸ ਵਿੱਚ ਸਵਾਰ 29 ਲੋਕਾਂ ਵਿੱਚੋਂ 14 ਜਾਣਿਆਂ ਦੀ ਮੌਤ ਥਾਂ ਤੇ ਹੀ ਹੋ ਜਾਂਦੀ ਆ। ਇਹ ਇੱਕ ਕਲੀਅਰ ਸਨੀ ਡੇ ਹੀ ਤੇ ਸਟਾਪ ਸਾਈਨ ਵੀ ਬਹੁਤ ਵਧੀਆ ਤਰੀਕੇ ਨਾਲ ਵਿਜ਼ੀਬਲ ਹੀ ਤੇ ਇਦਾਂ ਦਾ ਵੀ ਕੋਈ ਸਾਈਨ ਇਨਵੈਸਟੀਗੇਟਰਸ ਨੂੰ ਨਹੀਂ ਮਿਲਿਆ ਜੋ ਇਹ ਪ੍ਰੂਵ ਕਰਦਾ ਹੋਵੇ ਕਿ Jaskirat singh Sidhu ਨੇ ਇੰਟਰਸੈਕਸ਼ਨ ਤੋਂ ਪਹਿਲਾਂ ਬ੍ਰੇਕ ਮਾਰ ਕੇ ਆਪਣੇ ਟਰੱਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੋਵੇ। ਤੇ ਉਹਦੇ ਬਲੱਡ ਟੈਸਟ ਵਿੱਚੋਂ ਵੀ ਨਾ ਹੀ ਕੋਈ ਡਰੱਗਸ ਮਿਲਿਆ ਤੇ ਨਾ ਹੀ ਸ਼ਰਾਬ, ਤੇ ਨਾ ਹੀ ਉਹ ਉਸ ਟਾਈਮ ਫੋਨ ਯੂਜ਼ ਕਰਦਾ ਸੀ। ਦੂਜੇ ਪਾਸੇ ਕਿਹਾ ਜਾਂਦਾ ਵਾ ਕਿ ਬੱਸ ਦੇ ਡਰਾਈਵਰ ਨੇ ਤੇਜ਼ ਰਫ਼ਤਾਰ ਨਾਲ ਆਉਂਦੇ ਟਰੱਕ ਨੂੰ ਵੇਖ ਲਿਆ ਸੀ ਤੇ ਬੱਸ ਦੇ ਡਰਾਈਵਰ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਟਰੱਕ ਨੇ ਇੰਟਰਸੈਕਸ਼ਨ ਤੇ ਨਹੀਂ ਰੁਕਣਾ, ਜਿਸ ਕਰਕੇ ਉਹਨੇ ਇੰਟਰਸੈਕਸ਼ਨ ਤੋਂ 20 ਮੀਟਰ ਪਹਿਲਾਂ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ।
ਇਸ ਘਟਨਾ ਵਿੱਚ ਟੋਟਲ 16 ਮੌਤਾਂ ਹੋਈਆਂ, ਜਿਨ੍ਹਾਂ ਵਿੱਚੋਂ 11 ਮੁੰਡੇ 21 ਸਾਲ ਜਾਂ ਉਸ ਤੋਂ ਥੱਲੇ ਦੀ ਉਮਰ ਦੇ ਸੀ ਤੇ ਸਭ ਤੋਂ ਯੰਗ ਮੁੰਡੇ ਦੀ ਉਮਰ ਹੈਗੀ ਸੀ ਸਿਰਫ 16 ਸਾਲ। ਤੇ ਜੋ 13 ਜਣੇ ਜ਼ਖਮੀ ਹੋਏ, ਉਹਨਾਂ ਵਿੱਚ ਵੀ ਕਈਆਂ ਨੂੰ ਲਾਈਫ ਚੇਂਜਿੰਗ ਇੰਜਰੀਜ਼ ਹੋਈਆਂ। ਇਸ ਹਾਦਸੇ ਨੇ ਸਾਰੇ ਕੈਨੇਡਾ ਨੂੰ ਹਿਲਾ ਕੇ ਰੱਖਤਾ ਤੇ ਕੈਨੇਡਾ ਵਿੱਚ ਆਈਸ ਹਾਕੀ ਉਵੇਂ ਆ ਜਿਵੇਂ ਆਸਟ੍ਰੇਲੀਆ ਵਿੱਚ AFL। ਤੇ ਇਹ ਇੱਕ ਜੂਨੀਅਰ ਹਾਕੀ ਟੀਮ ਹੋਣ ਦੇ ਕਰਕੇ ਲੋਕਾਂ ਦੀ ਹਮਦਰਦੀ ਹੋਰ ਵੀ ਵੱਧ ਜਾਂਦੀ ਆ, ਕਿਉਂਕਿ ਉੱਥੇ ਆਮ ਹੀ ਹਰ ਇੱਕ ਘਰ ਵਿੱਚੋਂ ਕੋਈ ਨਾ ਕੋਈ ਜਿਹੜਾ ਵਾ ਉਹ ਆਈਸ ਹਾਕੀ ਨਾਲ ਜੁੜਿਆ ਹੁੰਦਾ। ਹੁਣ ਜਦੋਂ Jaskirat singh Sidhu ਆਪਣੇ ਘਰੋਂ ਕੰਮ ਤੇ ਨਿਕਲਿਆ ਸੀ ਆਪਣੀ ਸ਼ਿਫਟ ਲਾਉਣ ਦੇ ਲਈ, ਇੱਦਾਂ ਦੇ ਹੈ ਨਹੀਂ ਕਿ ਉਹ ਟਰੱਕ ਵਿੱਚ ਇਹ ਸੋਚ ਕੇ ਬੈਠਾ ਹੋਵੇ ਕਿ ਉਹਨੇ ਅੱਜ ਕੋਈ ਇੱਦਾਂ ਦੇ ਕੰਮ ਨੂੰ ਅੰਜਾਮ ਦੇਣਾ। ਗਲਤੀ 100% ਇਸ ਘਟਨਾ ਵਿੱਚ ਟਰੱਕ ਡਰਾਈਵਰ ਦੀ ਮੰਨੀ ਜਾਊਗੀ, ਕਿਉਂਕਿ ਰੋਡ ਸਾਈਨਸ ਨੂੰ ਫੋਲੋ ਕਰਨਾ ਇੱਕ ਮਿਨੀਮਮ ਰਿਕੁਆਇਰਮੈਂਟ ਹੁੰਦੀ ਹੈ ਡਰਾਈਵਿੰਗ ਕਰਨ ਦੀ। ਤੇ ਉਹਨੂੰ ਵੀ ਪਤਾ ਸੀ ਕਿ ਜਿਹੜੀ ਗਲਤੀ ਉਹਦੇ ਕੋਲ ਹੋ ਗਈ ਆ, ਹੁਣ ਸਾਰੀ ਉਮਰ ਇਹਦਾ ਪ੍ਰਭਾਵ ਉਹਦੀ ਲਾਈਫ ਦੇ ਉੱਤੇ ਰਹਿਣਾ। ਜਿਸ ਕਰਕੇ Jaskirat singh Sidhu ਨੇ ਕੋਰਟ ਵਿੱਚ ਇੱਕ ਵਾਰ ਵੀ ਆਪਣੇ ਆਪ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਨਾ ਹੀ ਉਹਨੇ ਕੋਈ ਬਹਾਨਾ ਲੱਭਣ ਦੀ ਕੋਸ਼ਿਸ਼ ਕੀਤੀ ਇਹਦੇ ਵਿੱਚੋਂ ਬਾਹਰ ਨਿਕਲਣ ਲਈ, ਤੇ ਸਾਰੀ ਦੀ ਸਾਰੀ ਗਲਤੀ ਕਬੂਲੀ, ਜਿਸ ਤੋਂ ਬਾਅਦ 2019 ਦੇ ਵਿੱਚ ਜੱਜ ਨੇ ਉਹਨੂੰ 8 ਸਾਲ ਦੀ ਸਜ਼ਾ ਸੁਣਾਈ। ਇਹ ਡੇਂਜਰਸ ਡਰਾਈਵਿੰਗ ਦੇ ਕੇਸ ਵਿੱਚ ਦਿੱਤੀ ਗਈ ਸਭ ਤੋਂ ਲੰਮੀ ਸਜ਼ਾ ਹੀ ਕੈਨੇਡਾ ਦੀ ਹਿਸਟਰੀ ਵਿੱਚ, ਤੇ ਇੱਕ ਇੱਦਾਂ ਦੇ ਕੇਸ ਦੇ ਵਿੱਚ ਜਿੱਥੇ ਡਰੱਗ ਜਾਂ ਅਲਕੋਹਲ ਇਨਵੋਲਵ ਨਹੀਂ ਸੀ। Jaskirat singh Sidhu ਦੀ 8 ਸਾਲ ਦੀ ਸਜ਼ਾ ਹਲੇ ਚੱਲਦੀ ਆ, ਪਰ ਪਿਛਲੇ ਸਾਲ ਹੀ ਉਹਨੂੰ ਫੁੱਲ ਪੈਰੋਲ ਤੇ ਛੱਡ ਦਿੱਤਾ ਗਿਆ। ਪਰ ਹੁਣ ਉਹਦੀ ਜ਼ਿੰਦਗੀ ਦੀ ਅਗਲੀ ਲੜਾਈ ਵੀ ਸ਼ੁਰੂ ਹੋ ਚੁੱਕੀ ਆ, ਜੋ ਹੈਗੀ ਆ ਕੈਨੇਡਾ ਵਿੱਚੋਂ ਇੰਡੀਆ DEPORT ਕੀਤੇ ਜਾਣ ਦੇ ਖਿਲਾਫ। Jaskirat singh Sidhu 2014 ਵਿੱਚ ਕੈਨੇਡਾ ਆਉਂਦਾ ਵਾ ਤੇ 2018 ਵਿੱਚ ਉਹਦਾ ਵਿਆਹ ਤਨਵੀਰ ਕੌਰ ਮਾਨ ਦੇ ਨਾਲ ਹੁੰਦਾ। ਦੋਵੇਂ ਆਲਮੋਸਟ ਸੇਮ ਟਾਈਮ ਤੇ ਕੈਨੇਡਾ ਆਏ ਹੁੰਦੇ ਆ। Jaskirat singh Sidhu ਸ਼ਾਇਦ ਬਿਜ਼ਨਸ ਮੈਨੇਜਮੈਂਟ ਕਰਦਾ ਸੀ ਤੇ ਤਨਵੀਰ ਕੌਰ ਮਾਨ ਸ਼ਾਇਦ ਨਰਸਿੰਗ ਦੀ ਪੜ੍ਹਾਈ ਕਰਦੀ ਸੀ। PR ਤੋਂ ਬਾਅਦ ਆਪਣੀ ਵਾਈਫ ਨੂੰ ਉਹਦੀ ਡੈਂਟਿਸਟਰੀ ਦੀ ਪੜ੍ਹਾਈ ਵਿੱਚ ਸਪੋਰਟ ਕਰਨ ਦੇ ਲਈ ਜਸਕੀਰਤ ਸਿੰਘ ਟਰੱਕਿੰਗ ਇੰਡਸਟਰੀ ਵੱਲ ਜਾਣ ਦਾ ਫੈਸਲਾ ਕਰਦਾ ਤੇ 2 ਵੀਕ ਕਿਸੇ ਨਾਲ ਟ੍ਰੇਨਿੰਗ ਕਰਨ ਤੋਂ ਬਾਅਦ ਉਹ ਟਰੱਕ ਦੀਆਂ ਸ਼ਿਫਟਾਂ ਲਾਉਣੀਆਂ ਸ਼ੁਰੂ ਕਰਦਾ। ਤੇ ਜਿੱਦਣ ਇਹ ਮੰਦਭਾਗੀ ਘਟਨਾ ਵਾਪਰਦੀ ਆ, ਉਦੋਂ Jaskirat singh Sidhu ਨੂੰ ਟਰੱਕ ਚਲਾਉਂਦਿਆਂ ਸਿਰਫ ਇੱਕ ਵੀਕ ਹੋਇਆ ਸੀ। 2018 ਵਿੱਚ ਜਦੋਂ ਇਹ ਘਟਨਾ ਵਾਪਰਦੀ ਆ, ਉਦੋਂ Jaskirat singh Sidhu ਕੈਨੇਡਾ ਦਾ ਇੱਕ ਪਰਮਾਨੈਂਟ ਰੈਸੀਡੈਂਟ ਹੁੰਦਾ ਤੇ ਕੈਨੇਡੀਅਨ ਲਾਅ ਦੇ ਅੰਡਰ ਜੇ ਕੋਈ PR ਕਿਸੇ ਸੀਰੀਅਸ ਕ੍ਰਿਮੀਨਲ ਆਫੈਂਸ ਦੇ ਵਿੱਚ ਇਨਵੋਲਵ ਹੋਵੇ, ਜਿਹਦੇ ਵਿੱਚ ਸਜ਼ਾ 6 ਮਹੀਨੇ ਤੋਂ ਵੱਧ ਦਿੱਤੀ ਜਾਵੇ, ਤੇ ਸਜ਼ਾ ਪੂਰੀ ਹੋਣ ਤੋਂ ਬਾਅਦ ਉਹਨੂੰ DEPORT ਕੀਤਾ ਜਾ ਸਕਦਾ। ਆਪਾਂ ਆਸਟ੍ਰੇਲੀਆ ਵਿੱਚ ਵੀ ਇਦਾਂ ਦੇ ਕਈ ਕੇਸ ਵੇਖੇ ਆ ਜਿੱਥੇ ਕੁਝ ਨਿਊਜ਼ੀਲੈਂਡਰ ਜੋ ਸਾਰੀ ਉਮਰ ਆਸਟ੍ਰੇਲੀਆ ਵਿੱਚ ਰਹੇ, ਪਰ ਕ੍ਰਾਈਮ ਦੇ ਵਿੱਚ ਇਨਵੋਲਵ ਹੋਣ ਕਰਕੇ ਉਹਨਾਂ ਨੂੰ ਨਿਊਜ਼ੀਲੈਂਡ DEPORT ਕੀਤਾ ਗਿਆ। ਕੈਨੇਡਾ ਵਿੱਚ ਵੀ ਸੇਮ ਰੂਲ ਆ, ਪਰ ਇੱਥੇ ਕੁਝ ਪੁਆਇੰਟ ਹੈਗੇ ਆ ਜੋ ਆਪਾਂ Jaskirat singh Sidhu ਦੇ ਹੱਕ ਵਿੱਚ ਰੱਖ ਸਕਦੇ ਆ, ਇਹ ਜਸਟੀਫਾਈ ਕਰਨ ਲਈ ਕਿ ਉਹਨੂੰ DEPORT ਕਿਉਂ ਨਾ ਕੀਤਾ ਜਾਵੇ। ਇਹਦੇ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਇੱਕ ਕਹਾਣੀ। ਜਿਹੜੀ ਸਟੇਟ ਵਿੱਚ ਇਹ ਘਟਨਾ ਵਾਪਰੀ, ਉਹ ਸਟੇਟ ਦਾ ਨਾਮ ਹੈਗਾ ਵਾ ਸਸਕੈਚੁਅਨ। ਸਸਕੈਚੁਅਨ ਪ੍ਰੋਵਿੰਸ ਦਾ ਪ੍ਰੀਮੀਅਰ ਹੈਗਾ ਵਾ ਸਕਾਟ ਮੋ, ਜੋ 1998 ਵਿੱਚ ਇੱਕ ਕਾਰ ਐਕਸੀਡੈਂਟ ਵਿੱਚ ਇਨਵੋਲਵ ਹੁੰਦਾ ਵਾ, ਜਿੱਥੇ ਡਰੰਕ ਡਰਾਈਵਿੰਗ ਕਰਦਾ ਇੱਕ ਸਟਾਪ ਸਾਈਨ ਟੱਪ ਜਾਂਦਾ ਵਾ ਤੇ ਇੱਕ ਗੱਡੀ ਵਿੱਚ ਜਾ ਕੇ ਵੱਜਦਾ। ਉਸ ਗੱਡੀ ਵਿੱਚ ਇੱਕ ਜਨਾਨੀ ਆਪਣੇ ਮੁੰਡੇ ਨਾਲ ਜਾਣ ਡਈ ਹੁੰਦੀ ਆ। ਮੁੰਡਾ ਬਚ ਜਾਂਦਾ ਵਾ, ਪਰ ਜਨਾਨੀ ਦੀ ਮੌਤ ਥਾਂ ਤੇ ਹੀ ਹੋ ਜਾਂਦੀ ਆ। ਤੇ ਆਹ ਉਸ ਐਕਸੀਡੈਂਟ ਦੀ ਫੋਟੋ ਆ ਜੋ 1998 ਵਿੱਚ ਹੋਇਆ। ਤੇ ਇਸ ਐਕਸੀਡੈਂਟ ਦੇ ਵਿੱਚ ਜੋਐਨ ਬੇਲੌਗ ਨਾਮ ਦੀ ਔਰਤ ਦੀ ਮੌਤ ਹੁੰਦੀ ਆ। ਸਕਾਟ ਮੋ ਮੌਕੇ ਤੋਂ ਫਰਾਰ ਹੋ ਜਾਂਦਾ ਵਾ, ਪਰ ਬਾਅਦ ਵਿੱਚ ਪੁਲਿਸ ਨੇ ਜਦੋਂ ਤਫਤੀਸ਼ ਕੀਤੀ ਤੇ ਇਹਨੂੰ ਸਿਰਫ ਇੱਕ ਟ੍ਰੈਫਿਕ ਫਾਈਨ ਇਸ਼ੂ ਕੀਤਾ ਗਿਆ ਸਟਾਪ ਸਾਈਨ ਟੱਪਣ ਦੇ ਲਈ, ਤੇ ਲਾਪਰਵਾਹੀ ਨਾਲ ਗੱਡੀ ਚਲਾਉਣ ਕਰਕੇ ਕਿਸੇ ਦੀ ਮੌਤ ਹੋਣ ਕਰਕੇ ਇਹਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। ਇੱਥੋਂ ਤੱਕ ਕਿ RCMP ਵੱਲੋਂ ਉਸ ਟਾਈਮ ਤੇ ਇਹਦੀ ਆਇਡੈਂਟੀਟੀ ਵੀ ਸਪਰੈਸ ਕਰ ਦਿੱਤੀ ਜਾਂਦੀ ਹੈ, ਕਿਉਂਕਿ ਇਹਦੇ ਥੋੜ੍ਹੀ ਬਹੁਤ ਪਹੁੰਚ ਹੁੰਦੀ ਹੈ ਪੁਲਿਸ ਡਿਪਾਰਟਮੈਂਟ ਤੇ ਜੁਡੀਸ਼ੀਅਲ ਸਿਸਟਮ ਦੇ ਵਿੱਚ। ਪਰ ਅੱਗੇ ਚੱਲ ਕੇ ਇਹਦੀ ਇਨਫੋਰਮੇਸ਼ਨ ਜਿਹੜੀ ਆ ਆਪੋਜੀਸ਼ਨ ਪਾਰਟੀ ਵੱਲੋਂ ਵੋਟਾਂ ਦੇ ਟਾਈਮ ਬਾਹਰ ਲਿਆਂਦੀ ਜਾਂਦੀ ਆ। ਤੇ ਇਸ ਬੰਦੇ ਨੇ ਅੱਜ ਤੱਕ ਜੋਐਨ ਬੇਲੌਗ ਦੀ ਫੈਮਿਲੀ ਨੂੰ ਡਾਇਰੈਕਟਲੀ ਐਡਰੈਸ ਨਹੀਂ ਕੀਤਾ ਤੇ ਨਾ ਹੀ ਕਦੀ ਮਾਫੀ ਮੰਗੀ। Jaskirat singh Sidhu ਵੱਲੋਂ ਕੀਤੇ ਗਏ ਐਕਸੀਡੈਂਟ ਵਿੱਚ ਮਰਨ ਵਾਲਿਆਂ ਦੀ ਗਿਣਤੀ ਜ਼ਰੂਰ ਜ਼ਿਆਦਾ ਸੀ, ਕਿਉਂਕਿ ਉਹ ਇੱਕ 45,000 ਕਿਲੋ ਲੋਡ ਨਾਲ ਲੱਦਿਆ ਟਰੱਕ ਲੈ ਕੇ ਜਾਂਦਾ ਸੀ। ਪਰ ਜਿਹੜੀ ਗਲਤੀ ਕਰਕੇ ਦੋਵੇਂ ਘਟਨਾ ਵਾਪਰੀਆਂ, ਉਹਨਾਂ ਵਿੱਚ ਕੋਈ ਫਰਕ ਨਹੀਂ ਆ। ਪਰ ਇੱਕ ਬੰਦੇ ਨੂੰ ਟ੍ਰੈਫਿਕ ਫਾਈਨ ਦੇ ਕੇ ਛੱਡ ਦਿੱਤਾ ਗਿਆ ਤੇ ਦੂਜੇ ਪਾਸੇ ਇੱਕ ਨੂੰ 8 ਸਾਲ ਦੀ ਸਜ਼ਾ ਦਿੱਤੀ ਗਈ ਤੇ ਹੁਣ ਸਜ਼ਾ ਤੋਂ ਬਾਅਦ ਉਹਨੂੰ ਡਿਪੋਰਟ ਕੀਤਾ ਜਾਣ ਲੱਗਾ। ਇੱਕ ਬੰਦਾ ਜੋ ਐਕਸੀਡੈਂਟ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ ਤੇ ਨਾ ਹੀ ਉਹਨੇ ਬਾਅਦ ਵਿੱਚ ਆਪਣਾ ਗੁਨਾਹ ਕਬੂਲ ਕੀਤਾ, ਤੇ ਦੂਜੇ ਬੰਨੇ Jaskirat singh Sidhu ਨੇ ਆਪਣੇ ਆਪ ਨੂੰ ਡਿਫੈਂਡ ਵੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਹ ਚਾਹੁੰਦਾ ਸੀ ਕਿ ਕੇਸ ਨੂੰ ਜਲਦੀ ਨਿਪਟਾਇਆ ਜਾ ਸਕੇ ਤਾਂ ਕਿ ਜਿਨ੍ਹਾਂ ਦੀ ਮੌਤ ਹੋਈ ਹੈ ਬੱਸ ਐਕਸੀਡੈਂਟ ਦੇ ਵਿੱਚ, ਉਹਨਾਂ ਦੇ ਘਰਦਿਆਂ ਨੂੰ ਉਹਦੇ ਕਰਕੇ ਹੋਰ ਜ਼ਿਆਦਾ ਤੰਗੀ ਨਾ ਝੱਲਣੀ ਪਵੇ। 2019 ਵਿੱਚ ਜਦੋਂ Jaskirat singh Sidhu ਨੂੰ 8 ਸਾਲ ਦੀ ਸਜ਼ਾ ਸੁਣਾਈ ਜਾਂਦੀ ਆ ਤੇ ਇਹ ਗੱਲ ਕਲੀਅਰ ਹੋ ਗਈ ਸੀ ਕਿ ਸਜ਼ਾ ਕੱਟਣ ਤੋਂ ਬਾਅਦ ਇਹਨੂੰ ਡਿਪੋਰਟ ਕੀਤਾ ਜਾ ਸਕਦਾ, ਜਿਸ ਕਰਕੇ Jaskirat singh Sidhu ਦੇ ਲਾਇਰ ਮਾਈਕਲ ਗ੍ਰੀਨ ਨੇ ਆਪਣਾ ਕੇਸ ਤਿਆਰ ਕਰਨਾ ਸ਼ੁਰੂ ਕਰਤਾ ਉਹਦੀ ਡਿਪੋਰਟੇਸ਼ਨ ਨੂੰ ਰੋਕਣ ਦੇ ਲਈ। ਉਹਨੇ ਇੱਕ 482 ਪੇਜ ਦੀ ਫਾਈਲ ਤਿਆਰ ਕੀਤੀ, ਜਿਹਦੇ ਵਿੱਚ ਕੱਲਾ-ਕੱਲਾ ਰੀਜ਼ਨ ਦੱਸਿਆ ਗਿਆ ਕਿ ਕਿਉਂ Jaskirat singh Sidhu ਨੂੰ ਡਿਪੋਰਟ ਨਾ ਕੀਤਾ ਜਾਵੇ। ਉਹਨੇ ਗੱਲ ਕੀਤੀ Jaskirat singh Sidhu ਵੱਲੋਂ ਸ਼ੋਅ ਕੀਤੇ ਗਏ ਪਛਤਾਵੇ ਦੀ, ਉਹਦੀ ਕੋਈ ਵੀ ਕ੍ਰਿਮੀਨਲ ਹਿਸਟਰੀ ਨਾ ਹੋਣ ਦੀ, ਐਕਸੀਡੈਂਟ ਵਿੱਚ ਕੋਈ ਵੀ ਡਰੱਗ ਜਾਂ ਐਲਕੋਹਲ ਦੀ ਇਨਫਲੂਐਂਸ ਜਾਂ ਓਵਰ ਸਪੀਡਿੰਗ ਇੱਕ ਫੈਕਟਰ ਨਾ ਹੋਣ ਦੀ, ਉਹਦੇ ਦੁਬਾਰਾ ਇੱਦਾਂ ਦੀ ਗਲਤੀ ਕਰਨ ਦੇ ਲੋ ਰਿਸਕ ਦੀ, ਉਹਦੇ ਕਦੀ ਵੀ ਦੁਬਾਰਾ ਟਰੱਕਿੰਗ ਇੰਡਸਟਰੀ ਵਿੱਚ ਨਾ ਜਾਣ ਦੀ ਖੁਆਹਿਸ਼ ਦੀ ਤੇ ਉਹਦੇ ਫਿਊਚਰ ਦੀ ਗੱਲ ਕੀਤੀ, ਕਿਉਂਕਿ ਉਹਦੀ ਵਾਈਫ ਵੀ ਕੈਨੇਡਾ ਵਿੱਚ ਨਾਗਰਿਕ ਆ ਤੇ ਇਹਨਾਂ ਦਾ ਹੁਣ ਇੱਕ 1 ਸਾਲ ਦਾ ਬੱਚਾ ਵੀ ਆ, ਜਿਹਨੂੰ ਮੈਡੀਕਲ ਕੰਪਲਿਕੇਸ਼ਨਸ ਹੋਣ ਕਰਕੇ ਬੱਚੇ ਨੂੰ ਪਰਮਾਨੈਂਟਲੀ ਇੰਡੀਆ ਲੈ ਕੇ ਜਾਣਾ ਵੀ ਪੋਸੀਬਲ ਨਹੀਂ ਆ। ਜਦੋਂ 6 ਅਪ੍ਰੈਲ 2018 ਨੂੰ Jaskirat singh Sidhu ਘਰੋਂ ਨਿਕਲਦਾ ਵਾ, ਉਦੋਂ ਉਹਨੇ ਮਨ ਵਿੱਚ ਇਹ ਨਹੀਂ ਧਾਰਿਆ ਹੁੰਦਾ ਕਿ ਅੱਜ ਉਹਨੇ ਇਹ ਕੰਮ ਕਰਨਾ ਵਾ, ਜਿਸ ਕਰਕੇ ਇਹ ਕੋਈ ਪ੍ਰੀ ਮੈਡੀਟੇਟਿਡ ਕ੍ਰਾਈਮ ਨਹੀਂ ਸੀ, ਜਿਸ ਕਰਕੇ ਇਸ ਘਟਨਾ ਨੂੰ ਕਿਸੇ ਵੱਲੋਂ ਕੀਤੇ ਗਏ ਕਤਲ, ਕੁੱਟਮਾਰ ਜਾਂ ਲੁੱਟ ਖੋਹ ਵਰਗੇ ਕ੍ਰਾਈਮ ਦੇ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ। ਤੇ ਇਸ ਘਟਨਾ ਵਿੱਚ ਮਰਨ ਵਾਲੇ ਕੁਝ ਲੋਕਾਂ ਨੇ ਸਾਹਮਣੇ ਆ ਕੇ ਪਬਲਿਕਲੀ Jaskirat singh Sidhu ਨੂੰ ਡਿਪੋਰਟ ਨਾ ਕੀਤੇ ਜਾਣ ਦੀ ਵੀ ਅਪੀਲ ਕੀਤੀ ਆ। ਇਦਾਂ ਦਾ ਹੀ ਇੱਕ ਬੰਦਾ ਵਾ ਸਕਾਟ ਥਾਮਸ, ਜਿਹਦਾ 18 ਸਾਲ ਦਾ ਮੁੰਡਾ ਐਵਨ ਥਾਮਸ ਇਸ ਘਟਨਾ ਵਿੱਚ ਮਾਰਿਆ ਗਿਆ। ਉਹਨੇ ਤੇ ਉਹਦੀ ਘਰਵਾਲੀ ਨੇ ਇੱਕ ਚਿੱਠੀ ਲਿਖੀ Jaskirat singh Sidhu ਨੂੰ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਉਹ ਹੁਣ ਉਹਨੂੰ ਮਾਫ ਕਰ ਚੁੱਕੇ ਆ ਤੇ ਉਹਨਾਂ ਨੇ ਇੱਕ ਪੈਂਡੈਂਟ ਵੀ ਬਣਾ ਕੇ ਘੱਲਿਆ Jaskirat singh Sidhu ਨੂੰ, ਜਿਹਦੀ ਇੱਕ ਸਾਈਡ ਤੇ ਨੰਬਰ 17 ਲਿਖਿਆ ਸੀ, ਜੋ ਉਹਨਾਂ ਦੇ ਮੁੰਡੇ ਐਵਨ ਥਾਮਸ ਦੀ ਜਰਸੀ ਦਾ ਨੰਬਰ ਸੀ। ਤੇ ਕੋਰਟ ਵਿੱਚ ਪੇਸ਼ੀ ਦੇ ਦੌਰਾਨ ਇਹ ਫੈਮਿਲੀ Jaskirat singh Sidhu ਨੂੰ ਇੱਕ ਵਾਰ ਮਿਲ ਵੀ ਚੁੱਕੀ ਆ। ਪਰ ਕੁਝ ਇਦਾਂ ਦੀਆਂ ਫੈਮਿਲੀਜ਼ ਹੈਗੀਆਂ ਵਾ ਜੋ ਕਹਿੰਦੀਆਂ ਵਾ ਕਿ ਡਿਪੋਰਟ ਕੀਤੇ ਜਾਣ ਦਾ ਫੈਸਲਾ ਸਹੀ ਆ, ਪਰ ਆਪਾਂ ਉਹਨਾਂ ਨੂੰ ਬਲੇਮ ਨਹੀਂ ਕਰ ਸਕਦੇ ਕਿਉਂਕਿ ਹਰ ਇੱਕ ਬੰਦਾ ਇੱਕੋ ਜਿੰਨਾ ਫੋਰਗਿਵਿੰਗ ਨਹੀਂ ਹੁੰਦਾ। ਇਹ ਜਿਹੜੇ ਇੰਟਰਸੈਕਸ਼ਨ ਤੇ ਐਕਸੀਡੈਂਟ ਹੋਇਆ ਵਾ, ਇੱਥੇ 1997 ਵਿੱਚ ਵੀ ਇੱਕ ਇਦਾਂ ਦੀ ਹੀ ਘਟਨਾ ਵਾਪਰੀ ਸੀ, ਜਿੱਥੇ ਇੱਕੋ ਫੈਮਿਲੀ ਦੇ 6 ਮੈਂਬਰ ਮਾਰੇ ਗਏ ਸੀ। Jaskirat singh Sidhu ਦੇ ਲਾਇਰ ਵੱਲੋਂ ਡਿਪੋਰਟੇਸ਼ਨ ਦੇ ਖਿਲਾਫ ਪਾਈ ਗਈ ਅਪੀਲ ਪਿਛਲੇ ਵੀਕ ਰੀਜੈਕਟ ਕਰ ਦਿੱਤੀ ਗਈ ਆ ਤੇ ਹੁਣ ਹਿਊਮੈਨੀਟੇਰੀਅਨ ਗਰਾਊਂਡਸ ਤੇ ਇੱਕ ਹੋਰ ਅਪੀਲ ਪਾਈ ਜਾਊਗੀ, ਜਿਹਦੇ ਤੇ ਫੈਸਲਾ ਆਉਣ ਵਿੱਚ ਕੁਝ ਸਾਲਾਂ ਦਾ ਟਾਈਮ ਲੱਗ ਸਕਦਾ। ਇਹ ਸਾਰੇ ਕੁਝ ਦੇ ਵਿੱਚ ਇੱਕ ਚੀਜ਼ ਜੋ ਇਗਨੋਰ ਕਰ ਦਿੱਤੀ ਗਈ, ਉਹ ਆ ਮੈਂਟਲ ਹੈਲਥ। ਇਸ ਐਕਸੀਡੈਂਟ ਵਿੱਚ ਮਾਰੇ ਜਾਣ ਵਾਲਿਆਂ ਦੇ ਪਰਿਵਾਰ ਨੂੰ ਸਿੰਪਥੀ ਤੇ ਸਪੋਰਟ ਦੋਨੇ ਮਿਲੀਆਂ ਕਮਿਊਨਿਟੀ ਦੇ ਵੱਲੋਂ। ਦੂਜੇ ਪਾਸੇ Jaskirat singh Sidhu ਦੀ ਮੈਂਟਲ ਹੈਲਥ ਜਿਹੜੀ ਆ, ਉਹ ਥੋੜੀ ਇਗਨੋਰ ਹੋ ਗਈ। ਏਡੇ ਵੱਡੇ ਹਾਦਸੇ ਤੋਂ ਬਾਅਦ ਇੱਕ ਸਾਈਕੋਲੋਜਿਸਟ ਨੇ ਇਹ ਕਨਫਰਮ ਕੀਤਾ ਕਿ Jaskirat singh Sidhu ਨੂੰ ਪੋਸਟ ਟਰੋਮੈਟਿਕ ਸਟ੍ਰੈਸ ਡਿਸਆਰਡਰ ਤੇ ਡਿਪਰੈਸ਼ਨ ਦੋਵੇਂ ਹੈਗੇ ਆ। ਤੇ ਇੰਡੀਆ ਵਰਗੀ ਕੰਟਰੀ, ਜਿੱਥੇ ਮੈਂਟਲ ਹੈਲਥ ਨੂੰ ਅੱਜ ਵੀ ਪਾਗਲਪਨ ਨਾਲ ਜੋੜ ਕੇ ਵੇਖਿਆ ਜਾਂਦਾ ਵਾ, ਉੱਥੇ ਡਿਪੋਰਟ ਕੀਤੇ ਜਾਣ ਨਾਲ Jaskirat singh Sidhu ਦੀ ਮੈਂਟਲ ਹੈਲਥ ਜਿਹੜੀ ਆ, ਉਹ ਹੋਰ ਵੀ ਵਿਗੜ ਸਕਦੀ ਆ। ਲਾਇਰਸ ਦਾ ਕਹਿਣਾ ਵਾ ਕਿ ਪਰਮਨੈਂਟ ਰੈਸੀਡੈਂਟ ਦੀ ਡਿਪੋਰਟੇਸ਼ਨ ਤੇ ਲਏ ਜਾਣ ਵਾਲੇ ਫੈਸਲੇ ਵਿੱਚ ਇਹ ਸਭ ਕੁਝ ਕੰਸੀਡਰ ਨਹੀਂ ਕੀਤਾ ਜਾਂਦਾ ਤੇ ਨਾ ਹੀ ਇਹ ਵੇਖਿਆ ਜਾਂਦਾ ਵਾ ਕਿ ਕੀ ਇਹ ਬੰਦਾ ਦੁਬਾਰਾ ਸੋਸਾਇਟੀ ਲਈ ਰਿਸਕ ਹੈਗਾ ਵਾ ਜਾਂ ਨਹੀਂ। ਉਹ ਸਿਰਫ ਇਹ ਵੇਖਦੇ ਆ ਕਿ ਬੰਦਾ ਨਾਨ ਸਿਟੀਜ਼ਨ ਆ ਤੇ ਉਹਨੂੰ ਕੋਰਟ ਨੇ 6 ਮਹੀਨੇ ਤੋਂ ਵੱਧ ਦੀ ਸਜ਼ਾ ਦਿੱਤੀ ਆ ਤੇ ਫਿਰ ਡਿਪੋਰਟੇਸ਼ਨ ਦਾ ਕੇਸ ਕਲੀਅਰ ਕੱਟ ਹੁੰਦਾ ਤੇ ਇਹਦੇ ਵਿੱਚ ਕੋਈ ਅਪੀਲ ਦੀ ਆਪਸ਼ਨ ਵੀ ਨਹੀਂ ਹੁੰਦੀ ਤੇ ਇਹ ਫੈਸਲਾ ਫਾਈਨਲ ਹੁੰਦਾ। ਜੇ Jaskirat singh Sidhu ਦਾ ਕੇਸ ਵੇਖਿਆ ਜਾਵੇ ਤੇ ਇਹ ਘਟਨਾ ਹੋਣ ਤੋਂ ਪਹਿਲਾਂ ਉਹਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੀ ਹੈਗਾ ਤੇ ਸਜ਼ਾ ਪੂਰੀ ਕਰਨ ਤੋਂ ਬਾਅਦ ਇਹ ਵੀ ਰਿਸਕ ਬਹੁਤ ਘੱਟ ਆ ਕਿ ਉਹ ਦੁਬਾਰਾ ਇਦਾਂ ਦਾ ਕੰਮ ਕਰੂਗਾ। ਤੇ ਉਹ ਆਪਣੀ ਗਲਤੀ ਮੰਨ ਕੇ ਸਜ਼ਾ ਵੀ ਭੁਗਤ ਚੁੱਕਿਆ ਵਾ ਤੇ ਸਾਰੀ ਉਮਰ ਇਦਾਂ ਦੀ ਘਟਨਾ ਆਪਣੇ ਜ਼ਿਹਨ ਵਿੱਚ ਰੱਖ ਕੇ ਜੀਣਾ ਵੀ ਕਿਸੇ ਸਜ਼ਾ ਤੋਂ ਘੱਟ ਨਹੀਂ ਆ। ਤੇ ਇਹ ਸਭ ਹੋਣ ਤੋਂ ਬਾਅਦ ਡਿਪੋਰਟ ਕੀਤੇ ਜਾਣਾ ਇੱਕ ਫਾਈਨਲ ਬ੍ਰੇਕਿੰਗ ਪੁਆਇੰਟ ਹੋ ਸਕਦਾ ਉਹਦੇ ਲਈ। ਸੇਮ ਇਦਾਂ ਦਾ ਹੀ ਕੇਸ ਇੱਕ ਕੈਲੀਫੋਰਨੀਆ ਵਿੱਚ ਵੀ ਆਇਆ ਵਾ, ਜਿੱਥੇ ਇੱਕ ਥਾਈ ਰਿਫਿਊਜੀ ਕੈਂਪ ਵਿੱਚ ਪੈਦਾ ਹੋਏ ਗ੍ਰੀਨ ਕਾਰਡ ਹੋਲਡਰ ਥੀ ਟੂਈ ਨਾਮ ਦੇ ਮਾਈਗ੍ਰੈਂਟ ਨੂੰ, ਜੋ 1 ਸਾਲ ਦਾ ਹੀ ਜਦੋਂ USA ਆਇਆ ਸੀਗਾ, ਉਹਨੂੰ ਇੱਕ ਰੋਬਰੀ ਦੇ ਕੇਸ ਵਿੱਚ 16 ਸਾਲ ਦੀ ਸਜ਼ਾ ਹੁੰਦੀ ਆ। ਤੇ ਹੁਣ ਜਦੋਂ ਉਹਦੀ 16 ਸਾਲ ਦੀ ਸਜ਼ਾ ਪੂਰੀ ਹੋ ਗਈ ਆ ਤੇ ਉਹਨੂੰ ਕੰਬੋਡੀਆ ਡਿਪੋਰਟ ਕੀਤਾ ਜਾਣ ਲੱਗਾ ਤੇ ਉਹਦਾ ਕੰਬੋਡੀਆ ਵਿੱਚ ਕੋਈ ਵੀ ਰਿਲੇਸ਼ਨ ਨਹੀਂ ਆ, ਨਾ ਹੀ ਉਹ ਆਪ ਕਦੀ ਕੰਬੋਡੀਆ ਗਿਆ। ਤੇ ਇਹ ਇੱਕ ਐਕਸਟਰੀਮ ਕੇਸ ਵਾ ਇੱਕ ਨਾਨ ਸਿਟੀਜ਼ਨ ਨੂੰ ਡਿਪੋਰਟ ਕੀਤੇ ਜਾਣ ਦਾ, ਜਿਹਦੇ ਪਿੱਛੇ ਦਾ ਲੌਜਿਕ ਹੀ ਫਲਾਡ ਆ। Jaskirat singh Sidhu ਵੱਲੋਂ ਹੋਈ ਗਲਤੀ ਕਿਸੇ ਸਿਟੀਜ਼ਨ ਕੋਲੋਂ ਵੀ ਹੋ ਸਕਦੀ ਆ ਤੇ ਹਰ ਰੋਜ਼ ਹੁੰਦੀਆਂ ਵੀ ਆ, ਕਿਉਂਕਿ ਇਹ ਇੱਕ ਹਿਊਮਨ ਨੈਗਲੀਜੈਂਸ ਦਾ ਕੇਸ ਆ, ਜਿਹਦੇ ਵਿੱਚ ਲੈਕ ਆਫ ਟ੍ਰੇਨਿੰਗ ਨੇ ਵੀ ਇੱਕ ਵੱਡਾ ਰੋਲ ਪਲੇ ਕੀਤਾ। ਤੇ ਜੇ ਇਸ ਐਕਸੀਡੈਂਟ ਦਾ ਰਿਜ਼ਲਟ ਕਿਸੇ ਦੀ ਮੌਤ ਨਾਲ ਨਾ ਜੁੜਿਆ ਹੁੰਦਾ ਤੇ ਹੋ ਸਕਦਾ ਹੀ Jaskirat singh Sidhu ਤੇ ਕੋਈ ਕੇਸ ਵੀ ਨਾ ਪੈਂਦਾ। ਇਸ ਮਾਮਲੇ ਦੇ ਵਿੱਚ ਟਰੱਕਿੰਗ ਕੰਪਨੀ ਆਦੇਸ਼ ਦਿਓਲ ਟਰੱਕਿੰਗ ਲਿਮਟਿਡ ਤੇ ਵੀ ਸਵਾਲ ਉੱਠੇ ਆ, ਤੇ ਇਸ ਕੰਪਨੀ ਦੇ ਮਾਲਕ ਸੁਖਮੰਦਰ ਸਿੰਘ ਨੂੰ ਵੀ ਫਾਈਨ ਕੀਤਾ ਗਿਆ ਵਾ ਟਰੱਕਿੰਗ ਦੇ ਰੂਲ ਤੇ ਰੈਗੂਲੇਸ਼ਨ ਵਾਇਲੇਟ ਕਰਨ ਦੇ ਲਈ। ਇਸ ਤੋਂ ਇਲਾਵਾ ਕੈਨੇਡਾ ਦੇ ਟਰਾਂਸਪੋਰਟ ਡਿਪਾਰਟਮੈਂਟ ਉੱਤੇ ਬਿਨਾਂ ਕੋਈ ਵਧੀਆ ਟ੍ਰੇਨਿੰਗ ਦੇ ਲਾਇਸੈਂਸ ਇਸ਼ੂ ਕਰਨ ਦੇ ਉੱਤੇ ਵੀ ਸਵਾਲ ਉੱਠੇ। ਤੇ ਇਸ ਐਕਸੀਡੈਂਟ ਤੋਂ ਬਾਅਦ ਇੱਕ ਮੈਂਡੇਟਰੀ ਐਂਟਰੀ ਲੈਵਲ ਟ੍ਰੇਨਿੰਗ ਸ਼ੁਰੂ ਕੀਤੀ ਗਈ ਨਵੇਂ ਡਰਾਈਵਰਾਂ ਦੇ ਲਈ, ਜਿਹਦੇ ਵਿੱਚ 140 ਘੰਟੇ ਦਾ ਐਕਸਪੀਰੀਅੰਸ ਕਰਨਾ ਜ਼ਰੂਰੀ ਸੀ ਆਪ ਟਰੱਕ ਚਲਾਉਣ ਤੋਂ ਪਹਿਲਾਂ। ਤੇ ਇਹ ਨਵੇਂ ਰੂਲ ਕਿੰਨੇ ਫੋਲੋ ਹੁੰਦੇ ਆ, ਕਿੰਨੇ ਨਹੀਂ, ਇਹਦੇ ਤੇ ਕੋਈ ਉੱਥੇ ਕੰਮ ਕਰਨ ਵਾਲਾ ਬੰਦਾ ਹੀ ਦੱਸ ਸਕਦਾ। ਪਰ ਇੱਦਾਂ ਲੱਗਦਾ ਵਾ ਕਿ ਟਰੱਕਿੰਗ ਇੰਡਸਟਰੀ ਦੇ ਇਸ਼ੂ ਸੇਮ ਹੀ ਆ, ਭਾਵੇਂ ਕੰਟਰੀ ਆਸਟ੍ਰੇਲੀਆ ਵਾ ਤੇ ਭਾਵੇਂ ਕੈਨੇਡਾ। ਇਸ ਕੇਸ ਦੇ ਵਿੱਚ ਜਸਕੀਰਤ ਸਿੰਘ ਸਿੱਧੂ ਦੀ ਐਕਸੀਡੈਂਟ ਤੋਂ ਪਹਿਲਾਂ ਦੀ ਕਲੀਨ ਹਿਸਟਰੀ, ਕੈਨੇਡਾ ਵਿੱਚ ਉਹਦੇ ਫੈਮਿਲੀ ਟਾਈਜ਼, ਉਹਦੇ 1 ਸਾਲ ਦੇ ਬੱਚੇ ਦਾ ਬੈਸਟ ਇੰਟਰਸਟ, ਉਹਦੀ ਮੈਂਟਲ ਹੈਲਥ, ਉਹਦੀ ਐਸਟੈਬਲਿਸ਼ਡ ਕੈਨੇਡੀਅਨ ਲਾਈਫ, ਇਹ ਸਭ ਕੁਝ ਧਿਆਨ ਵਿੱਚ ਰੱਖ ਕੇ ਫੈਸਲਾ ਕੀਤਾ ਜਾਣਾ ਚਾਹੀਦਾ। ਤੇ ਤੁਹਾਨੂੰ ਕੀ ਲੱਗਦਾ ਕਿ ਕੀ ਜਸਕੀਰਤ ਸਿੰਘ ਸਿੱਧੂ ਨੂੰ ਤੇ ਉਹਦੀ ਫੈਮਿਲੀ ਨੂੰ ਇੱਕ ਹੋਰ ਮੌਕਾ ਦਿੱਤਾ ਜਾਣਾ ਚਾਹੀਦਾ ਵਾ ਮੁੜ ਆਪਣੀ ਲਾਈਫ ਨੂੰ ਖੜ੍ਹੇ ਕਰਨ ਦੇ ਲਈ ਜਾਂ ਫਿਰ ਨਹੀਂ? ਤੇ ਤੁਹਾਡੀ ਕੀ ਓਪੀਨੀਅਨ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਜੇ। ਤੇ ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ ਤੇ ਮਿਹਰਬਾਨੀ ਕਰਕੇ YouTube channel ਵੀ ਸਬਸਕ੍ਰਾਈਬ ਕਰ ਲਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।